ਭਾਜੀ, ਮੈਂ 10 ਸਾਲ ਦਵਾਈ ਖਾਧੀ ਆ ਤੇ 6 ਸਾਲ ਜਿਹੜੇ ਆ ਉਹ ਮੰਜੇ ਤੇ ਕੱਟੇ ਆ। ਤੇ ਜਦੋਂ ਕੋਈ ਵੀ ਆਉਂਦਾ ਸੀ, ਕੋਈ ਵੀ ਭੈਣ ਭਰਾ, ਕੋਈ ਵੀ ਆਂਢੀ ਗੁਆਂਢੀ, ਕੋਈ ਵੀ, ਉਹ ਆਂਹਦੇ ਵੀ ਨਹੀਂ, ਮਤਲਬ ਇਹ ਨਹੀਂ ਬਚਣਾ। ਲੱਤਾਂ ਛੱਡ ਜਾਂਦੀਆਂ ਸੀ, ਤੁਰਦਾ ਤੁਰਦਾ ਮਤਲਬ ਮੈਂ ਡਿੱਗ ਪੈਂਦਾ। ਤੇ ਜਦੋਂ ਮੈਂ ਬਹਿੰਦਾ ਹਾਂ, ਜਿਸ ਤਰ੍ਹਾਂ ਹੁਣ ਬੈਠਾ ਹਾਂ, ਮਤਲਬ ਥੋੜ੍ਹੇ ਚਿਰ ਨੂੰ, ਜਿਸ ਤਰ੍ਹਾਂ 5 ਮਿੰਟ, ਮਤਲਬ ਮੈਂ ਪਛਾਣ ਨੂੰ ਡਿੱਗ ਪੈਣਾ। ਮਤਲਬ ਵੀ ਜਦੋਂ ਮੈਨੂੰ ਘਰ ਦੇ ਹੌਂਸਲਾ ਵੀ ਦਿੰਦੇ ਸੀ ਵੀ ਜਾਨੀ ਕੋਈ ਗੱਲ ਨਹੀਂ ਹੈ, ਕੋਈ ਬਾਤ ਨਹੀਂ ਹੈ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਆ, ਵੀ ਤੂੰ ਠੀਕ ਆ। ਮਤਲਬ ਘਰਦਿਆਂ ਨੇ ਮਤਲਬ ਬਾਹਰ ਜਾ ਕੇ, ਮਤਲਬ ਕਮਰੇ 'ਚ ਜਾ ਕੇ, ਤੁਹਾਨੂੰ ਪਤਾ ਜਿਸ ਤਰ੍ਹਾਂ ਸਿਆਣੇ ਮਤਲਬ ਰੋਂਦੇ ਆ ਵੀ ਕਿੱਦਾਂ ਵਾ ਮੁੰਡਾ, ਕੀ ਹੈ, ਕਿੱਦਾਂ ਨਹੀਂ ਆ, ਵੀ ਇਹਨੂੰ ਕਿੱਥੇ ਖੜੀਏ, ਕੀ ਕਰੀਏ। ਜਦੋਂ ਚੌਥੀ, ਪੰਜਵੀਂ, ਤੀਜੀ ਕਲਾਸ 'ਚ ਉਦੋਂ ਮਤਲਬ ਛੇੜਦੇ ਛੂੜਦੇ ਸੀ, ਉਦੋਂ ਕਹਿੰਦੇ ਹੁੰਦੇ ਵੀ ਉਹ ਵੇਖੋ ਭਾਜੀ, ਛੋਟਾ ਭਾਜੀ, ਇੱਦਾਂ ਫਲਾਣ ਆ ਠੀਕ ਆ, ਮਤਲਬ ਇੱਦਾਂ ਆਂਹਦੇ ਹੁੰਦੇ ਸੀ। ਉਦੋਂ ਮਤਲਬ ਦਿਮਾਗ 'ਚ ਟੈਨਸ਼ਨ ਹੁੰਦੀ ਸੀ ਜ਼ਿਆਦਾ ਵੀ ਇੱਦਾਂ ਇੱਦਾਂ ਕੋਈ ਗੱਲ ਨਹੀਂ। ਜਿਸ ਤਰ੍ਹਾਂ ਮਹਾਰਾਜ ਨੇ ਭੇਜਿਆ ਵਾ, ਮਤਲਬ ਆਪਣਾ ਬੰਦਾ ਕੰਮ ਕਰੇ, ਕੰਮ ਕਰਕੇ ਕਮਾਈ ਕਰਕੇ ਖਾਵੇ, ਮਹਾਰਾਜ ਦਾ ਨਾਮ ਲਵੇ।
ਜੱਗੇ ਨੇ ਵਧੀਆ ਵਧੀਆ ਫਿਲਮਾਂ ਵਿੱਚ ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਵੀ ਕੀਤਾ ਵਾ ਤੇ ਇੱਕ ਸੁਨੇਹਾ ਵੀ ਜ਼ਰੂਰ ਦਿੱਤਾ ਵਾ ਵੀ ਜ਼ਿੰਦਗੀ 'ਚ ਜਿਸ ਤਰ੍ਹਾਂ ਰੱਬ ਨੇ ਬਣਾਇਆ ਵਾ ਉਸ ਤਰ੍ਹਾਂ ਰਹਿਣਾ ਚਾਹੀਦਾ, ਕਦੀ ਘਬਰਾਉਣਾ ਨਹੀਂ ਚਾਹੀਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੀਆਂ, ਉਸ ਨੌਜਵਾਨ ਦੀਆਂ ਜਿਹਦਾ ਕੱਦ ਜ਼ਰੂਰ ਛੋਟਾ ਵਾ ਪਰ ਇਹਦੇ ਹੌਸਲੇ ਬੜੇ ਬੁਲੰਦ ਨੇ। ਜੀ ਮੈਂ ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਜੱਗੇ ਵੀਰ ਦੀ, ਜਿਹਦਾ ਕੱਦ ਸਿਰਫ 4 ਫੁੱਟ ਆ ਤੇ ਉਮਰ 30 ਸਾਲ ਆ। ਪਰ ਤੁਸੀਂ ਦੇਖ ਸਕਦੇ ਹੋ ਕੱਦ ਭਾਵੇਂ ਛੋਟਾ ਹੋਣ ਕਰਕੇ ਇਸ ਨੇ ਜਿਹੜੀ ਮਿਹਨਤ ਕਰ ਰਿਹਾ ਅਤੇ ਮਿਹਨਤ ਕਰਕੇ ਜਿਹੜਾ ਕਿ ਇੱਕ ਵਧੀਆ ਮਕੈਨਿਕ ਬਣ ਰਿਹਾ ਮੋਬਾਈਲ ਰਿਪੇਅਰ ਦਾ। ਜੱਗਾ ਵੀਰ ਨਾਲ ਗੱਲਬਾਤ ਕਰਾਂਗੇ। ਜੱਗੇ ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਜੱਗੇ ਵੀਰ ਜੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੁਹਾਡਾ ਕੱਦ ਕਾਠ ਕਿੰਨਾ, ਤੁਹਾਡੀ ਉਮਰ ਕਿੰਨੀ ਆ ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰੀ ਭਾਜੀ ਉਮਰ ਹੈਗੀ ਆ 30 ਸਾਲ ਤੇ ਜਿਹੜਾ ਕੱਦ ਆ ਉਹ ਮੇਰਾ 4 ਫੁੱਟ ਆ। ਹਾਂਜੀ।
ਤੇ ਮੈਨੂੰ ਦੱਸੋ ਵੀ ਤੁਹਾਡੇ ਕੱਦ ਕਾਰਨ ਕਦੀ ਤੁਹਾਨੂੰ ਮੁਸ਼ਕਲ ਆਈ ਹੋਵੇ ਜ਼ਿੰਦਗੀ ਵਿੱਚ ਤੇ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਅੱਜ ਤੋਂ ਭਾਜੀ 20 ਸਾਲ ਪਹਿਲਾਂ ਵੱਧ ਤੋਂ ਜਿਹੜੀ ਮੁਸ਼ਕਲ ਆਈ ਸੀ, ਉਹ ਮੈਨੂੰ ਆਈ ਸੀ, ਮੈਂ ਜਦੋਂ ਤੁਰਿਆ ਜਾਂਦਾ ਮਤਲਬ ਮੈਂ ਡਿੱਗ ਜਾਂਦਾ ਤੇ ਜਦੋਂ ਮੈਂ ਬਹਿੰਦਾ ਮਤਲਬ ਪਿਛਾਂਹ ਨੂੰ ਡਿੱਗ ਪੈਂਦਾ। ਹਾਂਜੀ।
ਤੇ ਮੈਨੂੰ ਦੱਸੋ ਵੀ ਡਾਕਟਰ ਕੀ ਦੱਸਦੇ ਨੇ ਵੀ ਜੱਗਾ ਕਦੀ ਮੰਜੇ ਤੇ ਉੱਠ ਕੇ ਤੁਰ ਪਾਊਗਾ ਕਿ ਨਹੀਂ ਤੁਰ ਪਾਊਗਾ, ਕਿ ਜਾਂ ਸਾਰੀ ਉਮਰ ਮੰਜੇ ਤੇ ਰਹੂਗਾ? ਕਿੰਨੇ ਕੁ ਹਾਲਾਤ ਤੁਸੀਂ ਮੰਜੇ ਤੇ ਪੈ ਕੇ ਕੱਟੇ ਸੀ, ਕਿੰਨੀਆਂ ਕੁ ਦਵਾਈਆਂ ਖਾਣੀਆਂ ਪਈ ਜ਼ਿੰਦਗੀ ਵਿੱਚ ਤੁਹਾਨੂੰ?
ਭਾਜੀ, ਮੈਂ 10 ਸਾਲ ਦਵਾਈ ਖਾਧੀ ਆ ਤੇ 6 ਸਾਲ ਜਿਹੜੇ ਆ ਉਹ ਮੰਜੇ ਤੇ ਕੱਟੇ ਆ। ਤੇ ਜਦੋਂ ਕੋਈ ਵੀ ਆਉਂਦਾ ਸੀ, ਕੋਈ ਵੀ ਭੈਣ ਭਰਾ, ਕੋਈ ਵੀ ਆਂਢੀ ਗੁਆਂਢੀ, ਕੋਈ ਵੀ, ਉਹ ਆਂਹਦੇ ਵੀ ਨਹੀਂ, ਮਤਲਬ ਇਹ ਨਹੀਂ ਬਚਣਾ, ਮਤਲਬ ਨਹੀਂ, ਮਤਲਬ ਵੀ ਸਾਡੀ ਜਿਹੜੀ ਮਾਤਾ ਸੀ ਮੇਰੀ, ਉਹਨੇ ਹੌਸਲਾ ਨਹੀਂ ਹਾਰਿਆ। ਉਹ ਆਂਹਦੀ ਨਹੀਂ, ਮੈਂ ਬਚਾਉਣਾ ਬਚਾਉਣਾ ਜੋ ਮਰਜ਼ੀ ਹੋ ਜੇ। ਕਦੀ ਮਤਲਬ ਹਸਪਤਾਲੋਂ ਕਿਤੋਂ ਕਿਤੋਂ ਕੱਢਣਾ, ਕਦੀ ਕਿਤੋਂ ਕੱਢਣਾ, ਮਤਲਬ ਵੀ ਮਤਲਬ ਹਿੰਮਤ ਨਹੀਂ ਹਾਰੀ ਆ, ਮੈਂ ਤੁਹਾਨੂੰ ਆਖੀਏ ਵੀ ਦਵਾਈ ਜਿਹੜੀ ਆ ਉਹ ਮੁੜ ਕੇ ਕਦੀ ਕੋਈ ਕਵਣ, ਕਦੀ ਕੋਈ, ਮੁੜ ਕੇ ਇੱਕ ਡਾਕਟਰ ਚੰਗਾ ਮਿਲਿਆ ਸੀ, ਉਹਨੇ ਹੋਮਪੈਥਿਕ ਦਵਾਈ ਚਲਾਈ, ਫਿਰ ਉਹਦੇ ਨਾਲ ਮੈਨੂੰ ਹੌਲੀ ਹੌਲੀ ਫਰਕ ਤੇ ਜਿਹੜੀ ਜੜੋਂ ਬਿਮਾਰੀ ਕੱਢੀ।
ਮੈਨੂੰ ਦੱਸੋ ਵੀ ਜੱਗੇ ਨੂੰ ਰੋਗ ਕਿਹੜਾ ਸੀ ਤੇ ਕੀ ਮੁਸ਼ਕਲ ਆਉਂਦੀ ਸੀ ਜਦੋਂ ਚੱਲਦਾ ਸੀ, ਹੁੰਦਾ ਕੀ ਸੀ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੇ ਕਾਹਦੀ ਤੁਹਾਨੂੰ ਦਵਾਈ ਖਾਣੀ ਪਈ?
ਰੋਗ ਭਾਜੀ ਇਹ ਹਿੱਲਾ ਦੀ ਲੱਤਾਂ ਦਾ ਸੀ, ਲੱਤਾਂ ਛੱਡ ਜਾਂਦੀਆਂ ਸੀ, ਤੁਰਦਾ ਤੁਰਦਾ ਮਤਲਬ ਮੈਂ ਡਿੱਗ ਪੈਂਦਾ। ਤੇ ਜਦੋਂ ਮੈਂ ਬਹਿੰਦਾ ਹਾਂ, ਜਿਸ ਤਰ੍ਹਾਂ ਹੁਣ ਬੈਠਾ ਹਾਂ, ਮਤਲਬ ਥੋੜ੍ਹੇ ਚਿਰ ਨੂੰ ਜਿਸ ਤਰ੍ਹਾਂ 5 ਮਿੰਟ ਮਤਲਬ ਮੈਂ ਪਛਾਣ ਨੂੰ ਡਿੱਗ ਪੈਣਾ, ਮਤਲਬ ਭਾਰ ਨਹੀਂ ਝੱਲਣਾ। ਮਤਲਬ ਜਿਹੜਾ ਵਜ਼ਨ ਸੀ ਉਹ ਜ਼ਿਆਦਾ ਸੀ, ਹੁਣ ਮਤਲਬ ਨੋਰਮਲ ਘੱਟ ਆ। ਉਹ ਮਤਲਬ ਐਕਸਰਸਾਈਜ਼ ਮਤਲਬ ਕਰਦਾ ਰਿਹਾ ਵਾਂ, ਮਤਲਬ ਜਿਹੜਾ ਤੇਲ ਸੀ ਉਹ ਮਤਲਬ ਮੈਨੂੰ ਮਲਦੇ ਰਹੇ, ਮਾਲਿਸ਼ ਕਰਦੇ ਰਹੇ ਘਰ ਦੇ, ਫਿਰ ਮੈਨੂੰ ਫਰਕ ਪੈਣਾ ਪੈਣਾ ਹੌਲੀ ਹੌਲੀ ਸ਼ੁਰੂ ਹੋਇਆ। ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜੱਗਾ ਵੀਰ ਬੜੀਆਂ ਮੁਸ਼ਕਲਾਂ ਨਾਲ, ਬੜੀ ਜ਼ਿੰਦਗੀ ਦੇ ਨਾਲ ਲੜਾਈ ਕਰਕੇ, ਮੈਂ ਕਹਿ ਸਕਦਾ ਸੰਘਰਸ਼ ਕਰਕੇ ਜਿਹੜਾ ਸਾਹਮਣੇ ਆਇਆ ਵਾ, ਪਰ ਹਿੰਮਤ ਨਹੀਂ ਹਾਰੀ। ਜਿਵੇਂ ਦੱਸਿਆ ਵੀ ਡਾਕਟਰ ਦਾ ਕਹਿਣਾ ਸੀ ਵੀ ਪਤਾ ਨਹੀਂ ਜੱਗਾ ਵੀਰ ਬਚੂਗਾ ਕਿ ਨਹੀਂ ਬਚੂਗਾ, ਕਿਹੜੇ ਹਾਲਾਤਾਂ 'ਚ ਆ, ਪਰ ਫਿਰ ਵੀ ਹਿੰਮਤ ਨਹੀਂ ਹਾਰੀ ਇਸ ਵੀਰ ਨੇ। ਅੱਜ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਆ, ਇੱਕ ਚੰਗਾ ਮੁਕਾਮ ਹਾਸਲ ਕੀਤਾ ਜੱਗੇ ਨੇ, ਅੱਜ ਵਧੀਆ ਮਕੈਨਿਕ ਬਣ ਕੇ ਤੁਹਾਡੇ ਸਾਹਮਣੇ ਆ ਰਿਹਾ। ਤੇ ਜੱਗੇ ਜੀ, ਹੋਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਦੋਂ ਤੁਸੀਂ ਮੰਜੇ ਤੇ ਪਏ ਸੀ, ਹਾਲਾਤ ਤੁਹਾਡੇ ਇਸ ਤਰ੍ਹਾਂ ਦੇ ਸੀ ਵੀ ਪਤਾ ਨਹੀਂ ਜ਼ਿੰਦਗੀ 'ਚ ਜੱਗਾ ਬਚੇਗਾ ਨਹੀਂ ਬਚੇਗਾ, ਉਦੋਂ ਕਦੀ ਆਪਣੇ ਆਪ ਨਾਲ ਹੌਸਲਾ ਛੱਡਿਆ ਸੀ ਵੀ ਰੱਬ ਨੇ ਮੇਰੇ ਨਾਲ ਕੀ ਕਰ ਦਿੱਤਾ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਮੈਂ ਲੰਘ ਰਿਹਾ ਵਾਂ, ਕਦੀ ਸੋਚਿਆ ਸੀ ਆਪਣੇ ਬਾਰੇ ਕਦੀ?
ਨਹੀਂ ਭਾਜੀ, ਉਦੋਂ ਮਤਲਬ ਕਹੀਦਾ ਸੀ ਵੀ ਚਲੋ ਜੋ ਹੋਣਾ ਸੀ ਹੋ ਗਿਆ। ਮਤਲਬ ਵੀ ਜਦੋਂ ਮੈਨੂੰ ਘਰ ਦੇ ਹੌਂਸਲਾ ਵੀ ਦਿੰਦੇ ਸੀ ਵੀ ਜਾਨੀ ਕੋਈ ਗੱਲ ਨਹੀਂ ਆ, ਕੋਈ ਬਾਤ ਨਹੀਂ ਆ, ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਆ, ਵੀ ਤੂੰ ਠੀਕ ਆ। ਮਤਲਬ ਘਰਦਿਆਂ ਨੇ ਮਤਲਬ ਬਾਹਰ ਜਾ ਕੇ, ਮਤਲਬ ਕਮਰੇ 'ਚ ਜਾ ਕੇ, ਤੁਹਾਨੂੰ ਪਤਾ ਜਿਸ ਤਰ੍ਹਾਂ ਸਿਆਣੇ ਮਤਲਬ ਰੋਂਦੇ ਆ ਵੀ ਕਿੱਦਾਂ ਵਾ ਮੁੰਡਾ, ਕੀ ਆ, ਕਿੱਦਾਂ ਨਹੀਂ ਆ, ਵੀ ਇਹਨੂੰ ਕਿੱਥੇ ਖੜੀਏ, ਕੀ ਕਰੀਏ। ਮਤਲਬ ਫਿਰ ਮੈਨੂੰ ਕਹਿੰਦੇ ਰਹੇ, ਮੈਂ ਆਪਣੇ ਆਪ 'ਚ ਰਹਿੰਦਾ ਰਿਹਾ ਵੀ ਚਲੋ ਹਾਂ ਠੀਕ ਆ, ਕੋਈ ਨਹੀਂ, ਕੱਲ੍ਹ ਪਰਸੋਂ ਤੁਰ ਹੀ ਪੈਣਾ, ਕੋਈ ਨਹੀਂ, ਕੱਲ੍ਹ ਪਰਸੋਂ ਰਮਾਨ ਆ ਹੀ ਜਾਣਾ। ਮਤਲਬ ਬੱਚੇ ਤੌਰ 'ਤੇ ਮੈਨੂੰ ਉਦੋਂ ਆਂਦੇ ਸੀ। ਤੇ ਮਤਲਬ ਹੌਲੀ ਹੌਲੀ ਇੱਦਾਂ 2 ਸਾਲ ਲੰਘ, ਸਾਲ ਲੰਘ, ਫਿਰ ਇੱਦਾਂ ਮਤਲਬ ਫਿਰ ਹੌਲੀ ਹੌਲੀ ਮੈਨੂੰ ਫਿਰ ਠੀਕ ਕਰਦੇ ਰਹੇ, ਫਿਰ ਹੌਲੀ ਹੌਲੀ ਤੁਰਨਾ ਸਿਖਾਉਂਦੇ ਰਹੇ, ਫਿਰ ਹੌਲੀ ਹੌਲੀ ਮਤਲਬ ਮਾਲਸ਼ਾਂ ਮੂਲਸ਼ਾਂ, ਫਿਰ ਆਂਦੇ ਵੀ ਫਿਰ ਵਧੀਆ ਡਾਕਟਰ ਕੋਲ ਖੜ੍ਹੇ ਆ। ਫਿਰ ਹੋਮਪੈਥਿਕ ਜਦੋਂ ਉਹਨਾਂ ਨੇ ਮੈਨੂੰ ਖਵਾਈ, ਫਿਰ ਸਾਲ ਬਾਅਦ ਮੈਨੂੰ ਉਦੋਂ ਮਤਲਬ 2 ਸਾਲਾਂ ਬਾਅਦ।
ਤੇ ਮੈਨੂੰ ਇਹ ਦੱਸੋ ਵੀ ਜੱਗਾ ਜੀ, ਜਦੋਂ ਤੁਸੀਂ ਪਹਿਲਾ ਦਿਨ ਸਕੂਲ ਗਏ ਸੀ, ਕਿਹੜੀ ਜਮਾਤ 'ਚ ਗਏ ਸੀ, ਪੜ੍ਹਿਆ ਤੁਸੀਂ ਕਿੱਥੇ ਤੱਕ ਪੜ੍ਹਾਈ ਕੀਤੀ ਆ, ਸਕੂਲ ਵਿੱਚ ਤੁਹਾਨੂੰ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ? ਸਕੂਲ ਦੇ ਜਿਹੜੇ ਯਾਰ ਦੋਸਤ ਹੋ ਗਏ ਜਾਂ ਹੋਰ ਬੱਚੇ ਹੋ ਗਏ, ਕਿੰਨਾ ਕੁ ਮਜ਼ਾਕ ਦਾ ਤੁਹਾਡਾ ਪਾਤਰ ਕਰਦੇ ਸੀ, ਕਿੰਨਾ ਕੁ ਮਜ਼ਾਕ ਉਡਾਉਂਦੇ ਹੁੰਦੇ ਸੀ ਵੀ ਯਾਰ ਬਹੁਤ ਛੋਟੇ ਕੱਦ ਦਾ, ਜਾਂ ਹੋਰ ਕੀ ਕੀ ਕਹਿ ਕੇ ਬੁਲਾਉਂਦੇ ਹੁੰਦੇ ਸਾਨੂੰ?
ਮੈਂ ਭਾਜੀ ਸਕੂਲ 'ਚ ਵੀ ਜਦੋਂ ਮੈਂ ਠੀਕ ਹੋਇਆ, ਮੈਂ ਬਾਅਦ 'ਚੋਂ ਲੇਟ ਹੀ ਗਿਆ ਹਾਂ, ਲੇਟ ਪਾਇਆ ਸੀ ਮੈਨੂੰ ਘਰਦਿਆਂ ਨੇ। ਤੇ ਜਦੋਂ ਮੈਂ ਪੂਰਾ ਚੰਗੀ ਤਰ੍ਹਾਂ ਠੀਕ ਹੋ ਗਿਆ ਹਾਂ, ਮਤਲਬ ਜਦੋਂ ਮੈਨੂੰ ਘੱਲਦੇ ਹੁੰਦੇ ਸੀ ਘਰ ਦੇ ਵੀ, ਮਤਲਬ ਮਗਰ ਵੀ ਜਾਂਦੇ ਜੁੰਦੇ ਹੁੰਦੇ ਸੀ ਵੀ ਸਾਡਾ ਮੁੰਡਾ ਠੀਕ ਆ, ਮਤਲਬ ਮਾਸਟਰਾਂ ਨੇ ਵੀ ਉੱਥੇ ਕਹਿਣਾ ਵੀ ਠੀਕ ਆ, ਠੀਕ ਆ, ਕੋਈ ਗੱਲ ਨਹੀਂ ਇਹੋ ਜਿਹੀ। ਜਦੋਂ ਚੌਥੀ, ਪੰਜਵੀਂ, ਤੀਜੀ ਕਲਾਸ 'ਚ ਉਦੋਂ ਮਤਲਬ ਛੇੜਦੇ ਛੂੜਦੇ ਸੀ, ਉਦੋਂ ਕਹਿੰਦੇ ਹੁੰਦੇ ਵੀ ਉਹ ਵੇਖੋ ਭਾਜੀ, ਛੋਟਾ ਭਾਜੀ ਇੱਦਾਂ ਫਲਾਣ ਆ ਠੀਕ ਆ, ਮਤਲਬ ਇੱਦਾਂ ਆਂਦੇ ਹੁੰਦੇ ਸੀ। ਉਦੋਂ ਮਤਲਬ ਦਿਮਾਗ ਟੈਨਸ਼ਨ ਹੁੰਦੀ ਸੀ ਜ਼ਿਆਦਾ ਵੀ ਇੱਦਾਂ ਇੱਦਾਂ ਕੋਈ ਗੱਲ ਨਹੀਂ। ਫਿਰ ਜਦੋਂ ਮੈਂ ਘਰੇ ਆਉਣਾ, ਮੈਂ ਇੱਦਾਂ ਘਰਦਿਆਂ ਨੂੰ ਕਹਿਣਾ ਵੀ ਕੀ ਮੈਨੂੰ ਇੱਦਾਂ ਦੇ, ਆਂਦੇ ਕੋਈ ਗੱਲ ਨਹੀਂ, ਲੈ ਨੋਰਮਲ ਚੀਜ਼ ਆ, ਤੇ ਇੱਦਾਂ ਕੋਈ ਗੱਲ ਨਹੀਂ ਆ, ਤੂੰ ਹੌਸਲਾ ਨਹੀਂ ਹਾਰਨਾ, ਕੋਈ ਗੱਲ ਨਹੀਂ, ਕੋਈ ਨਹੀਂ ਇਹੋ ਜਿਹੀ, ਤੂੰ ਆਪਣਾ ਪੜ੍ਹਾਈ ਵੱਲ ਧਿਆਨ ਦੇਣਾ ਵਾ, ਤੂੰ ਆਪਣਾ ਕੰਮਕਾਰ ਕਰਨਾ ਵਾ। ਤੇ ਮੈਂ ਚਲੋ ਠੀਕ ਆ, ਚਲੋ ਫਿਰ ਵੀ।
ਫਿਰ ਮੈਂ ਉਸ ਹਿਸਾਬ ਨਾਲ ਜਿਸ ਤਰ੍ਹਾਂ ਘਰ ਦੇ ਕਹਿੰਦੇ ਗਏ, ਮੈਂ ਉਸ ਤਰ੍ਹਾਂ ਆਉਣਾ ਸਕੂਲੋਂ, ਫਿਰ ਮੈਂ ਘਰ ਆ ਜਾਣਾ। ਹਾਂਜੀ।
ਜੱਗੇ, ਮੈਨੂੰ ਦੱਸੋ ਵੀ ਖੁਰਾਕ ਦੀ ਗੱਲ ਕਰੀਏ, ਖੁਰਾਕ ਕਿੰਨੀ ਕੁ ਆ ਆਮ ਲੋਕਾਂ ਨਾਲੋਂ, ਜੱਗੇ ਦੀ ਖੁਰਾਕ ਕਿੰਨੀ ਕੁ ਆ? ਸਵੇਰੇ ਨਾਸ਼ਤਾ ਕਿੰਨਾ ਕੁ ਰੋਟੀਆਂ ਦਾ ਕਰਦਾ ਵਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕੀ ਲੈਂਦੇ ਹੋ ਡਾਈਟ ਵਿੱਚ ਆਪਣੀ?
ਨਹੀਂ, ਖੁਰਾਕ ਮੇਰੀ ਤੁਹਾਡੇ ਜਿੰਨੀ ਆ, ਜਿਸ ਤਰ੍ਹਾਂ ਮਤਲਬ ਪੂਰੀ ਨੱਪ ਕੇ, ਮਤਲਬ ਐਵੇਂ ਕਿ ਦੁੱਧ ਸ਼ੱਧ ਵੀ ਪੂਰਾ, ਹਾਂਜੀ, ਪੂਰਾ ਪੀਵੀਦਾ ਵਾ, ਮਤਲਬ ਵੀ ਖੁਰਾਕ ਪੂਰੀ ਆ।
ਦੱਬ ਕੇ ਖਾਂਦੇ ਮਤਲਬ? ਠੀਕ ਹੈ, ਖੁਰਾਕ ਬੋਲੀ ਹੈ।
ਪਰਿਵਾਰ ਵੱਲੋਂ ਨਹੀਂ ਕੋਈ ਨਹੀਂ ਕੋਈ, ਜੋ ਉਹ ਖਾਂਦੇ ਨੇ ਸਾਰਾ ਕੁਛ ਵਧੀਆ। ਮਤਲਬ ਮਿਹਨਤ ਵੀ ਕਰੀਦੀ, ਸਵੇਰੇ ਉੱਠ ਕੇ ਸੈਰ ਵੀ ਕਰੀਦੀ ਆ। ਹਾਂਜੀ।
ਪਰ ਇਹ ਮੈਨੂੰ ਦੱਸੋ ਵੀ ਇੰਨੀ ਖੁਰਾਕ ਖਾਂਦੇ ਹੋ, ਫਿਰ ਲਾਉਂਦੇ ਕਿੱਥੇ ਹੋ? ਮੈਂ ਤਾਂ ਖਾਣਾ ਖਾਂਦਾ ਤੇ ਮੇਰੇ ਲੱਗਦੀ ਹੈ ਸਰੀਰ ਤੇ, ਤੁਹਾਡੇ ਖੁਰਾਕ ਕਿੱਥੇ ਲੱਗ ਰਹੀ ਹੈ?
ਨਹੀਂ, ਸਾਡੇ ਇਹ ਆ ਵੀ ਅਸੀਂ ਪਚਾ ਜਾਂਦੇ ਹਾਂ, ਮਤਲਬ ਹਾਂਜੀ, ਮਤਲਬ ਵੀ ਤੋਰਾ ਫੇਰਾ, ਮਤਲਬ ਵੀ ਸੈਰ ਵੀ ਜ਼ਰੂਰ ਕਰੀਦੀ ਆ।
ਜਾ ਜਾਂਦੇ। ਠੀਕ ਹੈ,
ਮੈਂ ਘਰ ਟਿਕਦਾ ਘੱਟ ਆ, ਜ਼ਿਆਦਾ ਮੇਰੀ ਅਵਾਰਾਗਰਦੀ, ਕਦੀ ਕੋਈ ਯਾਰ ਲੈ ਗਿਆ, ਕਦੀ ਕੋਈ ਲੈ ਗਿਆ ਫਿਰ।
ਠੀਕ ਹੈ।
ਹਾਂਜੀ।
ਮਤਲਬ ਮੈਂ ਕਹਿ ਸਕਦਾ ਵੀ ਯਾਰਾਂ ਦੇ ਹਰਮਨ ਪਿਆਰੇ ਹੋ, ਤੁਹਾਡਾ ਸਾਥ ਕਿੰਨਾ ਯਾਰਾਂ ਨਾਲ ਤੁਹਾਡਾ ਕਿੰਨਾ ਕੁ ਤੁਹਾਡੇ ਇਲਾਕੇ ਵਿੱਚ?
ਯਾਰਾਂ ਨਾਲ ਬਹੁਤ ਆ, ਜਿੰਨੇ ਮੇਰੇ ਲਾਗੇ ਆ ਪਿੰਡ ਜਿਹੜੇ ਆ ਮੇਰੇ ਯਾਰ ਆ, 10 ਯਾਰ ਆ ਜਿਹੜੇ ਮਤਲਬ ਯਾਰ ਜਿਹੜੇ ਮਤਲਬ ਵੀ ਫੋਨ ਕਰੀਏ ਵੀ ਉਸੇ ਵੇਲੇ ਆਉਣਗੇ, ਤੇ ਬਾਹਰ ਦੀ ਤੇ ਗਿਣਤੀ ਛੱਡ ਦਿਓ ਤੁਸੀਂ।
ਖਾਸ ਯਾਰ। ਹਾਂ, ਮਤਲਬ ਕਹਿ ਸਕਦੇ ਜੱਗੇ ਨੇ ਯਾਰੀ ਕਮਾਈ ਹੈ ਦੁਨੀਆ ਵਿੱਚ।
ਹਾਂਜੀ ਹਾਂਜੀ ਭਾਜੀ, ਜਿੰਨੇ ਯਾਰ ਆ ਮਤਲਬ ਸਾਰੇ ਵਧੀਆ ਘੈਂਟ ਆ।
ਠੀਕ ਹੈ। ਤੇ ਮੈਨੂੰ ਦੱਸੋ ਵੀ ਮੋਬਾਈਲ ਰਿਪੇਅਰ ਦਾ ਕੰਮ ਕਿਸ ਤਰ੍ਹਾਂ ਮਨ ਚ ਆਇਆ ਵੀ ਮੋਬਾਈਲ ਰਿਪੇਅਰ ਦਾ ਕੰਮ ਸਿੱਖਿਆ ਜਾਵੇ? ਹੋਰ ਵੀ ਬੜੇ ਕੰਮ ਸੀ ਜੱਗਿਆ, ਮੋਬਾਈਲ ਰਿਪੇਅਰ ਕਿਉਂ ਸਿੱਖਿਆ ਜੱਗੇ?
ਮੋਬਾਇਲ ਭਾਜੀ ਮੈਂ ਸਿੱਖਿਆ ਵਾ ਵੀ ਬੈਠੇ ਬੈਠੇ ਕਮਾਈ ਆ, ਮਤਲਬ ਕਸਟਮਰ ਨੇ ਆਪੇ ਆਉਣਾ ਵਾ, ਮਤਲਬ ਉਹਨਾਂ ਨੇ ਕਹਿਣਾ ਵੀ ਸਾਡਾ ਮੋਬਾਇਲ ਬਣਾ ਦਿਓ, ਕਰਾ ਦਿਓ। ਵੀ ਤੁਹਾਨੂੰ ਪਤਾ ਜਿਹੜਾ ਮੈਂ ਬਾਹਰ ਕੋਈ ਕੰਮ ਕਰਦਾ ਹੌਲਾ ਭਾਰਾ ਤਾਂ ਹੋਣਾ ਨਹੀਂ, ਨਾ ਮੈਂ ਬਾਹਰ ਦੇ ਮੁਲਕ ਜਾ ਸਕਦਾ, ਉੱਥੇ ਤੁਹਾਨੂੰ ਪਤਾ ਵੀ 16-16 ਘੰਟੇ ਕੰਮ ਆ।
ਬਿਲਕੁਲ।
ਵੀ ਤਾਂ ਕਰਕੇ ਫਿਰ ਮੈਨੂੰ ਇਹੋ ਆਇਆ ਮੋਬਾਇਲ ਦਾ, ਵੀ ਸਾਰਿਆਂ ਨੇ ਸਿਆਣਿਆਂ ਨੇ ਵੀ ਕਿਹਾ ਵੀ ਮੋਬਾਇਲ ਦਾ ਸਿੱਖ, ਮੋਬਾਇਲ ਦਾ ਵਧੀਆ।
ਅਸੀਂ ਦੇਖਿਆ ਬੜੀ ਤੁਸੀਂ ਮਿਹਨਤ ਨਾਲ ਬੜੀ ਦਿਲ ਲਾ ਕੇ ਕੰਮ ਕਰ ਰਹੇ ਸੀ ਤੇ ਕਾਫੀ ਆਈਫੋਨ ਵਗੈਰਾ ਵੀ ਹੋਰ ਵੀ ਕਾਫੀ ਫੋਨ ਕਰ ਰਹੇ ਸੀ। ਕਿਹੜਾ ਕਿਹੜਾ ਫੋਨ ਤੁਸੀਂ ਜਿਹੜਾ ਰਿਪੇਅਰ ਕਰਾਉਂਦੇ ਹੁਣ ਤੱਕ?
ਮੈਂ ਭਾਜੀ ਐਂਡਰੋਇਡ ਵੀ ਕਰ ਲੈਂਦਾ ਫੋਨ, ਫੋਲਡਰ ਫਾਲਡਰ ਵੀ ਮਤਲਬ ਲਾ ਲੈਂਦਾ ਵਾਂ। ਹਾਂਜੀ, ਰਿਪੇਅਰ ਦਾ ਵੀ ਜੈਕ ਵੀ ਮਤਲਬ ਲਾ ਲੈਂਦਾ ਮੈਂ ਫੋਨ ਦੇ। ਹਾਂਜੀ।
ਬਿਲਕੁਲ ਜੀ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਵੀ ਜੱਗਾ ਅੰਮ੍ਰਿਤਸਰ ਤੋਂ 40 ਕਿਲੋਮੀਟਰ ਦੂਰ ਸਫ਼ਰ ਤੈਅ ਕਰਕੇ ਪਿੰਡ 'ਚ ਆਉਂਦਾ। ਤੁਸੀਂ ਦੇਖ ਸਕਦੇ ਹੋ ਕੱਦ ਭਾਵੇਂ ਛੋਟਾ ਪਰ ਇਸਦੇ ਹੌਸਲੇ ਬੜੇ ਬੁਲੰਦ ਨੇ। ਜ਼ਿੰਦਗੀ 'ਚ ਕਦੀ ਕੱਦ ਘੱਟ ਦਾ ਆਪਣੇ ਆਪ ਨੂੰ ਕਦੀ ਤਾਹਨਾ ਮਿਹਣਾ ਨਹੀਂ ਮਾਰਿਆ, ਨਾ ਕਦੀ ਰੱਬ ਨਾਲ ਕੋਈ ਗੁੱਸਾ ਗਿਲਾ ਕੀਤਾ ਵੀ ਰੱਬਾ ਮੈਨੂੰ ਕਿਉਂ ਤੂੰ ਇਸ ਤਰ੍ਹਾਂ ਬਣਾਇਆ। ਪਰ ਦੂਸਰਿਆਂ ਵਾਸਤੇ ਬੜਾ ਇੱਕ ਹੌਸਲਾ ਵਾ, ਦੂਸਰਿਆਂ ਵਾਸਤੇ ਇੱਕ ਸੁਨੇਹਾ ਲੈ ਕੇ ਆਇਆ ਜੱਗਾ ਵੀ ਕਦੀ ਵੀ ਘਬਰਾਉਣਾ ਚਾਹੀਦਾ ਜ਼ਿੰਦਗੀ 'ਚ, ਕੱਦ ਕਾਠ ਛੋਟਾ ਹੋਵੇ ਜਾਂ ਰੱਬ ਦੇ ਕਦੀ ਕੋਈ ਮੁਸ਼ਕਲ ਇਸ ਤਰ੍ਹਾਂ ਦਿੱਤੀ ਹੋਵੇ, ਕਦੀ ਰੱਬ ਨਾਲ ਗੁੱਸਾ ਗਿਲਾ ਨਾ ਤਾਹਨਾ ਮਿਹਣਾ ਨਾ ਮਾਰਿਆ ਕਰੋ, ਕਿਉਂਕਿ ਰੱਬ ਦੇ ਦਿੱਤੇ ਹੋਏ ਇਨਸਾਨ ਆ, ਰੱਬ ਨੇ ਜੋ ਵੀ ਇਸ ਤਰ੍ਹਾਂ ਬਣਾਇਆ ਸੋਹਣਾ ਬਣਾਇਆ ਵਾ। ਤੇ ਮੈਨੂੰ ਇਸ ਤੋਂ ਵੀ ਜਿਹੜੇ ਲੋਕ ਇਸ ਤਰ੍ਹਾਂ ਰੱਬ ਨਾਲ ਨਾਰਾਜ਼ਗੀ ਕਰਦੇ ਨੇ, ਰੱਬ ਨਾਲ ਗੁੱਸਾ ਗਿਲਾ ਕਰਦੇ ਨੇ ਜਾਂ ਰੱਬ ਨੂੰ ਤਾਹਨੇ ਮਿਹਣੇ ਮਾਰਦੇ ਨੇ ਯਾਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹਿੰਦਾ ਨਹੀਂ, ਤਾਨੇ ਮਿਹਣੇ ਨਹੀਂ ਮਾਰਨੇ ਚਾਹੀਦੇ। ਜਿਸ ਤਰ੍ਹਾਂ ਮਹਾਰਾਜ ਨੇ ਭੇਜਿਆ ਵਾ, ਮਤਲਬ ਆਪਣਾ ਬੰਦਾ ਕੰਮ ਕਰੇ, ਕੰਮ ਕਰਕੇ ਕਮਾਈ ਕਰਕੇ ਖਾਵੇ, ਮਹਾਰਾਜ ਦਾ ਨਾਂ ਲਵੇ, ਗੁਰੂ ਘਰ ਜਾਵੇ ਵੀ ਸੱਚੇ ਪਾਤਸ਼ਾਹ ਜਿੱਥੇ ਤੂੰ ਰੱਖਿਆ ਮੈਨੂੰ ਠੀਕ ਹੀ ਰੱਖਿਆ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਸਵੇਰੇ ਉੱਠ ਕੇ ਬੰਦਾ ਪਾਠ ਪੂਠ ਕਰੇ, ਫਿਰ ਕੋਈ ਗੱਲ ਨਹੀਂ ਇਹੋ ਜਿਹੀ ਹੁੰਦੀ।
ਤੇ ਮੈਨੂੰ ਇਸ ਵੀ ਜੱਗੇ ਜਦੋਂ ਕਿਤੇ ਵਿਆਹ ਸ਼ਾਦੀ ਜਾਂਦੇ ਹੋ ਉਦੋਂ ਕੀ ਹਾਲਾਤ ਜਦੋਂ ਤਿਆਰ ਤੁਰ ਹੁੰਦੇ ਹੋ, ਜਦੋਂ ਵਿਆਹ ਵਿੱਚ ਮੰਡਪ ਜਾਂਦੇ ਹੋ ਜਾਂ ਜਿੱਥੇ ਕਿਤੇ ਵਿਆਹ ਹੁੰਦਾ ਪੈਲਸ ਰਿਸੋਰਟ 'ਚ, ਉਦੋਂ ਫਿਰ ਲੋਕ ਤੁਹਾਡੇ ਵੱਲ ਕਿੰਨਾ ਕੁ ਵੇਖਦੇ ਨੇ, ਵੀ ਖਾ ਕੇ ਲੜ ਲਾੜੀ ਛੱਡ ਕੇ ਤੁਹਾਡੇ ਵੱਲ ਲੋਕ ਕਿੰਨੇ ਕੁ ਫੋਟੋਆਂ ਲਵਾਉਣ ਲੱਗ ਪਏ ਹੁੰਦੇ ਨੇ ਯਾਰ ਜੱਗਾ ਜਾ ਰਿਹਾ, ਜੱਗੇ ਨਾਲ ਫੋਟੋ ਲਵਾਈ ਜਾਵੇ?
ਮੈਂ ਭਾਈ ਜਦੋਂ ਵਿਆਹ 'ਤੇ ਜਾਂਦਾ, ਜਦੋਂ ਦੂਰ ਨੇੜੇ ਜਾਂਦਾ, ਜਿਹਨੇ ਪਹਿਲੀ ਵਾਰੀ ਇੱਦਾਂ ਵੇਖਿਆ ਹੋਵੇ ਉਹ ਮਤਲਬ ਵੀ ਜ਼ਿਆਦਾ ਹੀ ਮਤਲਬ ਫਿਰ ਕਹੂਗਾ ਵੀ ਉਹ ਵੇਖੋ ਛੋਟਾ ਭਾਈ। ਜਿਹੜਾ ਮਾੜਾ ਮਾੜਾ ਕਿਤੇ ਕਿਤੇ ਨੇ ਕਿਹਨੂੰ ਵੇਖਿਆ ਹੋਵੇ, ਕਿਸੇ ਨੂੰ ਕਿਹਨੂੰ ਵੇਖਿਆ ਹੋਵੇ, ਫਿਰ ਉਹ ਕਹੂਗਾ ਵੀ ਮੈਨੂੰ ਬੰਦੇ ਨਾਲ ਮਿਲਾਓ, ਮੇਰੀ ਫੋਟੋ ਆ। ਅਤੇ ਕਈ ਇਹੋ ਜਿਹੇ ਵਿਆਹ ਵਾਲੇ ਮੁੰਡੇ ਵੀ ਹੁੰਦੇ ਆ ਵੀ ਕਈ ਮੇਰੇ ਪਿੰਡ 'ਚੋਂ ਜਿਸ ਤਰ੍ਹਾਂ ਵਿਆਹ ਹੋਏ ਆ, ਕੋਈ ਇਹੋ ਜਿਹੇ ਮੇਰੇ ਨਾਲ ਫੋਟੋ ਖਿਚਾਉਣਗੇ, ਮਤਲਬ ਕਈਆਂ ਨੇ ਘਰੇ ਵੱਡੀਆਂ ਕਰਕੇ ਫੋਟੋਆਂ ਲਾਈਆਂ ਵਾ, ਮਤਲਬ ਵੀ ਕਈਆਂ ਨੇ ਐਲਬਮਾਂ 'ਚ ਲਾਈਆਂ ਫੋਟੋਆਂ।
ਵਾਹ ਯਾਰ, ਮਤਲਬ ਕਹਿ ਸਕਦਾ ਵੀ ਜੱਗਾ ਕੋਈ ਆਮ ਬੰਦਾ ਨਹੀਂ ਹੈ, ਫਿਰ ਸੈਲੀਬ੍ਰਿਟੀ ਆ, ਹੈ ਸੈਲੀਬ੍ਰਿਟੀ ਕੋਲੋਂ ਕੁਛ ਆਇਆ।
ਉਹ ਮੈਂ ਆਪਣੇ ਆਪ ਨੂੰ ਭਾਜੀ ਮੈਂ ਸੋਚਦਾ ਵੀ ਕਈ ਹੋਰ ਕਈ ਇੰਨੇ ਬੰਦੇ ਆਏ, ਉਹਨਾਂ ਦੀ ਕਿਉਂ ਨਹੀਂ ਖਿੱਚ ਲੈਂਦਾ ਕੋਈ ਜਾਂ ਕੋਈ ਕਰ ਲੈਂਦਾ, ਫਿਰ ਉਹ ਮੇਰੀ ਫੋਟੋ ਜ਼ਿਆਦਾ ਰੱਖਦੇ ਆ।
ਬਿਲਕੁਲ, ਮਤਲਬ ਕਹਿ ਸਕਦੇ ਵੀ ਖਾਸ ਹੀ ਬੰਦਾ ਰੱਬ ਨੇ ਬਣਾਇਆ ਵਾ, ਨਹੀਂ ਤੇ ਹਰ ਕਿਸੇ ਦੀ ਫੋਟੋ ਨਹੀਂ ਕੋਈ ਕਰਿਆ ਸਕਦਾ।
ਨਹੀਂ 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 ਨਹੀਂ, ਹਰ ਕੋਈ ਉਹਨਾਂ ਕਿਸੇ ਦੀ ਫੋਟੋ ਨਿਕਲ ਜੇ, ਕਿਸੇ ਨੇ ਕਹਿਣਾ ਕੌਣ ਆ ਇਹ, ਅਤੇ ਫਿਰ ਮੇਰਾ ਫਿਰ ਕੱਦ ਤੋਂ ਵੇਖ ਲੈਂਦੇ ਆ ਵੀ ਇਹ ਇੱਦਾਂ ਬੰਦਾ, ਆਹ ਗੱਲ ਆਹ ਬਾਤ ਹੈ।
ਗਾਉਣੇ। ਠੀਕ ਹੈ। ਤੇ ਜੱਗੇ ਮੈਨੂੰ ਦੱਸੋ ਵੀ ਫਿਲਮਾਂ ਦਾ ਸਫ਼ਰ ਕਿਸ ਤਰ੍ਹਾਂ ਸ਼ੁਰੂ ਹੋਇਆ? ਕਿਉਂਕਿ ਅਸੀਂ ਦੇਖਿਆ ਤੁਹਾਡੀਆਂ ਫਿਲਮਾਂ ਵੀ ਆ ਕਾਫੀ ਆਈਆਂ ਨੇ, ਤੇ ਫਿਲਮਾਂ 'ਚ ਤੁਸੀਂ ਰੋਲ ਹੀ ਬੜਾ ਨਿਭਾਇਆ ਵਾ, ਵੱਡੇ ਵੱਡੇ ਕਲਾਕਾਰਾਂ ਤੁਸੀਂ ਕੰਮ ਕੀਤਾ ਵਾ। ਫਿਲਮਾਂ 'ਚ ਆਉਣ ਦਾ ਜਰੀਆ ਕਿਸ ਤਰ੍ਹਾਂ ਬਣਿਆ ਤੁਹਾਡਾ?
ਫਿਲਮਾਂ ਭਾਜੀ ਮੈਂ ਨਿੱਕੀਆਂ ਨਿੱਕੀਆਂ ਪਹਿਲਾਂ ਵੀਡੀਓ ਪਾਉਂਦਾ ਰਿਹਾ ਹਾਂ ਇੰਸਟਾਗ੍ਰਾਮ ਤੋਂ, ਮਤਲਬ ਪਹਿਲਾਂ ਵੀ ਮੈਂ ਕਰਦਾ ਰਿਹਾ ਹਾਂ ਐਕਟਿੰਗ ਊਟਿੰਗ ਥੋੜ੍ਹੀ ਬਹੁਤੀ, ਜਿਸ ਤਰ੍ਹਾਂ ਤੁਹਾਨੂੰ ਪਤਾ ਜਾਣ ਪਛਾਣ ਹੋ ਜੇ, ਫਿਰ ਉਹ ਕਹਿ ਦਿੰਦੇ ਵੀ ਉਹ ਪਿੰਡ ਮੁੰਡਾ ਉੱਦਾਂ ਦਾ ਹੈਗਾ ਵਾ, ਉਹਨੂੰ ਮਤਲਬ ਫੋਨ ਕੀਤਾ ਜਾਵੇ, ਫਿਰ ਸੱਦਿਆ ਜਾਵੇ, ਫਿਰ ਉਹ ਮੈਨੂੰ ਕਾਲ ਕਰ ਦਿੰਦੇ ਨੇ, ਮੈਂ ਫਿਰ ਜਿੱਥੇ ਕਹਿਣਗੇ ਮੈਂ ਚੱਲ ਜਾਂਦਾ ਦੂਰੀ ਤੋਂ ਦੂਰੀ।
ਬਿਲਕੁਲ
ਹਾਂਜੀ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਜੱਗੇ ਨੇ ਵਧੀਆ ਵਧੀਆ ਫਿਲਮਾਂ ਵਿੱਚ ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਵੀ ਕੀਤਾ ਵਾ ਤੇ ਇੱਕ ਸੁਨੇਹਾ ਵੀ ਜ਼ਰੂਰ ਦਿੱਤਾ ਵਾ ਵੀ ਜ਼ਿੰਦਗੀ 'ਚ ਜਿਸ ਤਰ੍ਹਾਂ ਰੱਬ ਨੇ ਬਣਾਇਆ ਵਾ ਉਸ ਤਰ੍ਹਾਂ ਰਹਿਣਾ ਚਾਹੀਦਾ, ਕਦੀ ਘਬਰਾਉਣਾ ਨਹੀਂ ਚਾਹੀਦਾ, ਖਾਸ ਕਰਕੇ ਕਿਉਂਕਿ ਰੱਬ ਦੀ ਬਣਾਈ ਹੋਈ ਦੁਨੀਆ ਵਾ, ਇਸ ਵਿੱਚ ਮਜ਼ੇ ਲੈਣੇ ਚਾਹੀਦੇ ਆ, ਰੰਗ ਰੱਬ ਦੇ ਮੰਨਣੇ ਚਾਹੀਦੇ ਆ, ਨਾ ਕਿ ਘਬਰਾਉਣਾ ਚਾਹੀਦਾ ਵਾ ਜ਼ਿੰਦਗੀ ਤੋਂ, ਕਿਉਂਕਿ ਜ਼ਿੰਦਗੀ 'ਚ ਸਟਰਗਲ ਬਹੁਤ ਆ। ਜੱਗੇ ਜੀ ਮਿਹਨਤ ਕਿੰਨੀ ਕੀਤੀ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਸਟਰਗਲ ਜੱਗੇ ਨੇ ਕਿੰਨੀ ਕੀਤੀ ਜ਼ਿੰਦਗੀ ਕਾਮਯਾਬ ਹੋਣ ਵਾਸਤੇ?
ਮਿਹਨਤ ਭਾਜੀ ਇੱਦਾਂ ਹੀ ਮਿਹਨਤ ਪੂਰੀ ਮਤਲਬ ਕਰੀਦੀ ਆ, ਬਾਕੀ ਚਲੋ ਰੱਬ ਦੇ ਹੱਥ ਵੱਸ ਆ, ਮਤਲਬ ਉਹਦੇ ਹੱਥ ਵੀ ਡੋਰਾਂ ਵਾ ਥੋੜ੍ਹੀਆਂ ਬਹੁਤੀਆਂ, ਆਪਾਂ ਕਹਾਂਗੇ ਵੀ ਰੱਬਾ ਤੇਰੇ ਹੱਥ ਹੀ ਆ, ਜਿੱਧਰ ਨੂੰ ਲੈ ਜਾਏਗਾ ਉੱਧਰ ਨੂੰ ਸਹੀ।
ਇਹ ਸੋਚਿਆ ਸੀ ਜੱਗੇ ਨੇ ਵੀ ਫਿਲਮਾਂ 'ਚ ਕੰਮ ਕਰੇਗਾ, ਏਡੇ ਵੱਡੇ ਕਲਾਕਾਰਾਂ ਨਾਲ ਫੋਟੋਆਂ ਹੋਣਗੀਆਂ, ਸੈਲਫੀਆਂ ਲੋਕ ਲੈਣਗੇ, ਕੀ ਸੋਚਿਆ ਜੱਗੇ ਨੇ ਕਦੇ ਇਸ ਤਰ੍ਹਾਂ?
ਨਹੀਂ ਭਾਜੀ ਮੈਂ ਨਹੀਂ ਸੋਚਿਆ, ਮੈਨੂੰ ਤਾਂ ਇਹ ਜਦੋਂ ਮੈਂ ਮੰਜੇ 'ਤੇ ਮੈਨੂੰ ਲੱਗਦਾ ਉਦੋਂ ਹੀ ਆਪਣਾ ਕੰਮ ਹੋ ਜਾਣਾ, ਪਰ ਨਹੀਂ, ਜਦੋਂ ਤੱਕ ਰੱਬ ਨੇ ਅੱਖਰ ਪਾਏ ਆ ਵੀ ਜਿੱਦਾਂ ਵੀ ਮਾੜੇ ਹਾਲਾਤ ਤੋਂ ਕਿੱਥੋਂ ਲੰਘਿਆ ਵਾਂ, ਵੀ ਕਿੱਦਾਂ ਵੀ ਕੀ ਹਿਸਾਬ ਕਿਤਾਬ ਕੀ ਨਹੀਂ।
ਅਸੀਂ ਦੇਖਿਆ ਜੱਗੇ ਦੀ ਬਾਡੀ ਤੁਸੀਂ ਬੜੀ ਵਧੀਆ ਬਣਾਈ ਆ, ਆਮ ਆਮ ਕਿਸੇ ਦੀ ਤਾਂ ਡੌਲੇ ਨਹੀਂ ਬਣਦੇ, ਅਸੀਂ ਦੇਖਿਆ ਸ਼ਾਇਦ ਮੇਰੇ ਵੀ ਡੌਲੇ ਨਹੀਂ ਹੋਣਗੇ ਜਿੰਨੀ ਤੁਸੀਂ ਬਾਡੀ ਤੇ ਵਾਹਵਾ ਟਾਈਮ ਲਾਉਂਦੇ। ਜਿੰਮ ਜੁਮ ਜਾਂਦੇ ਹੋ?
ਨਹੀਂ ਭਾਜੀ ਮੈਂ ਜਿੰਮ ਨਹੀਂ ਅਜੇ ਤੱਕ ਨਹੀਂ ਜ਼ਿੰਦਗੀ 'ਚ ਗਿਆ, ਮਤਲਬ ਜਿਹੜੀ ਘਰੇ ਮਿਹਨਤ ਅਤੇ ਮਤਲਬ ਜਿਹੜੀ ਮੈਂ ਵਾਹੀ ਵੂਹੀ ਕਰਦਾ, ਜ਼ੋਰ ਦਾ ਕੰਮ ਕਹੀ ਦਾ ਆ, ਨੱਕੇ ਨੁੱਕੇ ਮੋੜਨੇ।
ਘਰ ਦੀ ਮਿਹਨਤ। ਅੱਛਾ, ਮਤਲਬ ਇਹ ਉਹਦੀ ਮਿਹਨਤ ਹੈ, ਨਾ ਕਿ ਜਿੰਮ ਦੀ ਮਿਹਨਤ ਹੈ ਇਹ।
ਹਾਂਜੀ। ਨਹੀਂ ਨਹੀਂ ਭਾਜੀ ਜਿੰਮ ਦੀ ਨਹੀਂ ਮਿਹਨਤ ਮੁਹਨਤ ਕੋਈ ਵੀ, ਇਹ ਮੈਂ ਆਪੇ ਮਤਲਬ ਜਾਂਦਾ ਰਿਹਾ ਵਾਂ। ਹਾਂਜੀ, 1 ਕਿਲੋਮੀਟਰ ਜਾਣਾ, ਸਾਡੀ ਬੰਬੀ ਦੂਰ ਆ, ਉੱਥੋਂ ਮੈਂ ਤੁਰ ਕੇ ਜਾਣਾ, ਤੁਰ ਕੇ ਆਉਣਾ।
ਠੀਕ ਹੈ। ਤੇ ਹੁਣ ਸੁਪਨਾ ਕੀ ਹੈ ਜੱਗੇ ਦਾ, ਕੀ ਬਣਨਾ ਵਾ, ਘਰ ਪਰਿਵਾਰ ਦਾ ਸੁਪਨਾ ਕੀ ਹੈ ਜਾਂ ਤੁਹਾਡਾ ਕੀ ਸੁਪਨਾ ਹੈ ਜੱਗੇ ਦਾ?
ਸੁਪਨਾ ਭਾਜੀ ਮੇਰਾ ਇਹ ਆ ਵੀ ਮੈਂ ਮੋਬਾਇਲ ਰਿਪੇਅਰ ਵਾਲਾ ਵਧੀਆ ਮਕੈਨਿਕ ਬਣਾ, ਅਤੇ ਇਹੋ ਬਸ ਸੁਪਨਾ ਮੇਰਾ ਵੀ ਬਸ, ਬਾਕੀ ਤੁਹਾਨੂੰ ਪਤਾ ਹੋਰ ਕੰਮ ਨਹੀਂ ਸਾਡੇ ਕੋਲ ਹੋ ਸਕਦਾ ਕੋਈ ਵੀ, ਬਾਕੀ ਇਹੋ ਕੰਮ ਸਿੱਖਣਾ।
ਮਕੈਨਿਕ ਬਣਨਾ। ਤੇ ਜੱਗੇ ਜੀ ਸੁਨੇਹਾ ਕੀ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਜ਼ਿੰਦਗੀ ਤੋਂ ਘਬਰਾ ਜਾਂਦੇ ਨੇ, ਥੱਕ ਜਾਂਦੇ ਨੇ, ਜਾਂ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਮੌਤ ਨੂੰ ਜਿਹਨੂੰ ਕਹਿੰਦੇ ਵੀ ਗਲੇ ਲਾ ਲੈਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਇਸ ਤਰ੍ਹਾਂ ਘਬਰਾਉਂਦੇ ਨੇ ਜ਼ਿੰਦਗੀ ਤੋਂ?
ਮੈਂ ਤਾਂ ਇਹੋ ਕਹਿੰਦਾ ਵਾਂ ਵੀ ਕੋਈ ਮਤਲਬ ਡਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ ਆ, ਰੱਬ ਦਾ ਨਾਂ ਲਓ, ਸਭ ਕੁਛ ਇੱਥੇ ਹੀ ਆ, ਸਭ ਕੁਛ ਜੋ ਵੀ ਤੁਹਾਨੂੰ ਪਤਾ ਕੰਮ। ਜੇ ਆਪਾਂ ਇੱਦਾਂ ਰਵਾਂਗੇ ਫਿਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਭਾਜੀ। ਜੇ ਹੁਣ ਮੈਂ ਵੀ ਹੁਣ ਕਿੱਥੋਂ ਆਉਂਦਾ ਵਾਂ 40 ਮੀਟਰ ਦੂਰੀ ਤੋਂ, ਅਤੇ ਮੈਂ ਵੀ ਹੁਣ ਇੱਥੇ ਰਿਪੇਅਰ ਸਿੱਖਣ ਹੀ ਆਉਂਦਾ ਵਾਂ। ਹਾਂ, ਘਰੋਂ ਮੈਂ ਉੱਦਾਂ ਟੈਨਸ਼ਨ ਮਤਲਬ ਫਰੀ ਆ, ਮੈਨੂੰ ਘਰਦਿਆਂ ਦੇ ਕੋਈ ਨਹੀਂ ਤੂੰ ਕਰ ਕੰਮ।
ਮਤਲਬ ਕਹਿ ਸਕਦੇ ਵੀ ਜੱਗਾ ਜੀ, ਜਿਸ ਤਰ੍ਹਾਂ ਰੱਬ ਨੇ ਬਣਾਇਆ ਵਾ ਉਸ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਵਾ ਤੇ ਖੁਸ਼ ਰਹਿਣਾ ਚਾਹੀਦਾ ਵਾ।
ਨਹੀਂ, ਸਹੀ ਗੱਲ ਭਾਜੀ, ਉਹ ਖੁਸ਼ ਰਹਿਣਾ ਚਾਹੀਦਾ ਵਾ, ਮਤਲਬ ਆਪਣਾ ਕੰਮ ਨਾਲ ਕੰਮ ਰੱਖੇ, ਪੈਸਾ ਪੈਸਾ ਕਮਾਵੇ, ਫਿਰ ਖੁਸ਼ ਹੀ ਖੁਸ਼ ਆ।
ਠੀਕ।
ਹਾਂਜੀ।
ਤੁਸੀਂ ਦੇਖਿਆ ਵੀ ਜੱਗੇ ਵੀਰ ਨੇ ਬਹੁਤ ਸੋਹਣਾ ਸੁਨੇਹਾ ਦਿੱਤਾ ਵੀ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਵਾ, ਕਦੀ ਰੱਬ ਤੋਂ ਨਾਰਾਜ਼ਗੀ ਨਹੀਂ ਕਰਨੀ ਚਾਹੀਦੀ ਆ, ਕਿਉਂਕਿ ਰੱਬ ਕਦੀ ਗਲਤੀ ਨਹੀਂ ਕਰਦਾ ਯਾਰ। ਰੱਬ ਜੋ ਬਣਾਉਂਦਾ ਵਾ, ਜਿਸ ਤਰ੍ਹਾਂ ਇਨਸਾਨ ਬਣਾਉਂਦਾ ਵਾ, ਉਹ ਵਧੀਆ ਹੁੰਦਾ ਵਾ। ਕਿਉਂਕਿ ਜੇ ਰੱਬ ਗਲਤੀਆਂ ਕਰਨ ਲੱਗ ਪਿਆ ਨਾ ਤੇ ਫਿਰ ਕੀ ਗੁੰਜਾਇਸ਼ ਰਹੂਗੀ। ਇਸ ਕਰਕੇ ਰੱਬ ਦੀ ਬਣਾਈ ਹੋਈ ਦੁਨੀਆ ਵਿੱਚ ਕਦੀ ਨੁਕਸ ਨਹੀਂ ਕਰਨਾ ਚਾਹੀਦਾ। ਰੱਬ ਨੇ ਜਿਸ ਤਰ੍ਹਾਂ ਦਾ ਬਣਾਇਆ ਵਾ ਉਸੇ ਤਰ੍ਹਾਂ ਵੀ ਰਜ਼ਾ ਵਿੱਚ ਰਹਿਣਾ ਚਾਹੀਦਾ ਤੇ ਖੁਸ਼ ਰਹਿਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜੱਗੇ ਦੀ ਤੁਹਾਨੂੰ ਇੱਕ ਜ਼ਿੰਦਗੀ ਦੀ ਸਟੋਰੀ ਦਿਖਾਈ ਆ, ਸੱਚੀ ਕਹਾਵਤ ਦਿਖਾਈ ਆ, ਕਿਸ ਤਰ੍ਹਾਂ ਜੱਗੇ ਨੇ ਜ਼ਿੰਦਗੀ 'ਚ ਮਿਹਨਤ ਕੀਤੀ ਆ, ਕਿਸ ਤਰ੍ਹਾਂ ਹਿੰਮਤ ਕਰਕੇ ਲੜਿਆ, ਸੰਘਰਸ਼ ਕਰਕੇ ਤੇ ਅੱਜ ਚੰਗੇ ਮੁਕਾਮ 'ਤੇ ਹਾਸਲ ਆ, ਇੱਕ ਵਧੀਆ ਮਕੈਨਿਕ ਬਣਿਆ ਵਾ। ਤੇ ਹੁਣ ਨਵਦੀਪ ਬਾਈ ਨਾਲ ਗੱਲ ਕਰਾਂਗੇ। ਨਵਦੀਪ ਬਾਈ ਜਿਹੜੇ ਇਸ ਦੁਕਾਨ ਦੇ ਮਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਵਦੀਪ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਵਦੀਪ ਬਾਈ ਜੀ, ਜਦੋਂ ਜੱਗਾ ਵੀਰ ਪਹਿਲੀ ਵਾਰ ਮਿਲਿਆ ਸੀ ਜਾਂ ਦੁਕਾਨ 'ਤੇ ਆਇਆ ਸੀ, ਕਿਸ ਤਰ੍ਹਾਂ ਮੇਲ ਹੋਇਆ ਤੇ ਤੁਹਾਨੂੰ ਕੀ ਲੱਗਾ ਵੀ ਵਾਕਈ ਯਾਰ ਬੰਦਾ ਕੰਮਕਾਰ ਕਰ ਸਕਦਾ, ਜ਼ਿੰਦਗੀ 'ਚ ਕਾਮਯਾਬ ਹੋ ਸਕਦਾ? ਕੀ ਹਾਲਾਤ ਸੀ ਤੁਹਾਡੇ, ਕੀ ਰਿਐਕਸ਼ਨ ਸੀ ਇਹਦੇ ਬਾਰੇ?
ਇਹ ਭਾਜੀ ਫਰੈਂਡ ਸਰਕਲ ਦੇ ਵਿੱਚੋਂ ਹੀ ਆਇਆ ਸੀ। ਹਾਂਜੀ, ਤੇ ਉਹਨਾਂ ਨੇ ਕਿਹਾ ਸੀ ਕਿ ਮਤਲਬ ਇੱਦਾਂ ਵੀਰ ਹਾਈਟ ਥੋੜ੍ਹੀ ਛੋਟੀ ਆ ਤੇ ਇੱਦਾਂ ਤੁਸੀਂ ਕੰਮ ਸਿਖਾਓ, ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਸਿਖਾਵਾਂਗੇ। ਤੇ ਸਿਖਾ ਰਹੇ ਹਾਂ ਕੰਮ ਵਧੀਆ, ਇਹਦਾ ਮਤਲਬ ਰੁਝਾਨ ਵੀ ਹੈਗਾ ਕੰਮ ਦੇ ਸਿੱਖਣ ਦੇ ਵਿੱਚ, ਸਿੱਖ ਰਿਹਾ ਕੰਮ ਵਧੀਆ, ਪ੍ਰੋਗਰੈਸ ਕਰ ਰਿਹਾ, ਜੋ ਜੋ ਦੱਸੀਦਾ ਉਹਨੂੰ ਫੋਲੋ ਕਰਦਾ।
ਅਸੀਂ ਦੇਖਿਆ ਜਦੋਂ ਅਸੀਂ ਆਏ ਸੀ ਮੋਬਾਈਲ ਰਿਪੇਅਰ ਕਰ ਰਿਹਾ ਸੀ, ਆਈਫੋਨ ਵੀ ਕਹਿੰਦਾ ਮੈਂ ਖੋਲ੍ਹਦਾ, ਐਂਡਰੋਇਡ ਫੋਨ ਵੀ ਖੋਲ੍ਹਣ ਦਾ, ਕਹਿੰਦੇ ਮਿਹਨਤ ਬਹੁਤ ਕੀਤੀ ਹੈ, ਕਹਿੰਦੇ 40 ਕਿਲੋਮੀਟਰ ਸਫ਼ਰ ਤੈਅ ਕਰਕੇ ਆਉਂਦਾ। ਤੇ ਮੈਨੂੰ ਇਸ ਉਸਤਾਦ ਦੀ ਡਾਂਟ ਕਿੰਨੀ ਕੁ ਪੈਂਦੀ ਆ, ਕਿੱਥੇ ਗਲਤੀ ਕਰਦਾ ਉਸਤਾਦ, ਫਿਰ ਕਿੰਨਾ ਕੁ ਡਾਂਟਦਾ ਇਹਨੂੰ?
ਇੱਦਾਂ ਹੈ ਜੀ, ਸਾਡਾ ਟੀਮ ਵਰਕ ਆ ਸਾਰਾ। ਮੇਰੇ ਵੀ ਮਤਲਬ ਕਿ ਅਸੀਂ ਦੋਨੋਂ ਪਾਰਟਨਰ ਆ, ਹਰੀਸ਼ ਭਾਜੀ ਤੇ ਮੈਂ, ਹੈ ਨਾ, ਕਿ ਮੇਰੇ ਉਸਤਾਦ ਆ ਉਹ, ਤੇ ਹੁਣ ਅਸੀਂ ਇਕੱਠੇ ਕੰਮ ਕਰਦੇ ਹਾਂ। ਬਾਕੀ ਇਹ ਆ ਕਿ ਇਹਦਾ ਵਧੀਆ ਰਿਸਪੌਂਸ ਆ ਇਹਦਾ, ਮਤਲਬ ਜਿਹੜੀ ਗੱਲ ਇਹਨੂੰ ਕਹੀਏ ਧਿਆਨ ਦਿੰਦਾ ਆ, ਫੋਲੋ ਕਰਦਾ ਆ ਗੱਲ ਨੂੰ, ਤੇ ਉਹ ਉਸ ਤਰ੍ਹਾਂ ਕੰਮ ਕਰਦਾ। ਗਲਤੀ ਤਾਂ ਮਤਲਬ ਇੰਨੀਆਂ ਨਹੀਂ ਕਰਦਾ, ਨਾ ਡਾਂਟ ਹੀ ਆਪਾਂ ਕਿਸੇ ਨੂੰ ਇਹਨੂੰ ਸਕਦੇ ਹਾਂ ਕਿ ਨਹੀਂ ਵਧੀਆ ਹੈ।
ਮੈਨੂੰ ਇਸ ਵੀ ਬਰੀਕੀ ਦਾ ਕੰਮ ਆ, ਨਿਗਾਹ ਦਾ ਕੰਮ ਆ, ਕੀ ਲੱਗਦਾ ਸੀ ਜੱਗਾ ਇਹ ਕਰ ਸਕਦਾ? ਕਿਉਂਕਿ ਕੱਦ ਕਾਠ ਛੋਟਾ, ਕਈ ਵੀ ਜ਼ਿੰਦਗੀ 'ਚ ਬੰਦੇ ਦੇ ਸਰੀਰ 'ਚੋਂ ਨਹੀਂ ਕੰਮ ਹੋਏ ਹੁੰਦੇ ਵੀ ਬੰਦਾ ਕਰ ਸਕਦਾ। ਤੇ ਕਿੰਨੇ ਕੁ ਨਿਗਾਹ ਨਾਲ, ਕਿੰਨਾ ਕੁ ਜਿਹੜਾ ਇਹ ਦਿਮਾਗ ਵਾਲਾ ਕੰਮ ਹੈ ਜਿਹੜਾ ਮੋਬਾਈਲ ਰਿਪੇਅਰ ਦਾ ਕੰਮ ਹੈ?
ਕੰਮ ਤਾਂ ਭਾਜੀ ਬੜਾ ਮਤਲਬ ਕਿ ਬਹੁਤ ਬਰੀਕੀ ਦਾ ਆ, ਪਰ ਇਹ ਆ ਕਿ ਸਿੱਖੂਗਾ ਹੌਲੀ ਹੌਲੀ, ਸਿੱਖਣ ਨਾਲ ਤੁਹਾਨੂੰ ਪਤਾ ਸਾਰਾ ਕੁਛ ਆ ਜਾਂਦਾ। ਹੁਣ ਅਸੀਂ ਵੀ ਸਿੱਖ ਕੇ ਹੀ ਕਰ ਰਹੇ ਹਾਂ ਤੇ ਅੱਜ ਵਧੀਆ ਹੈ ਨਾ ਆਪਣਾ ਰੋਟੀ ਪਾਣੀ ਖਾ ਰਹੇ ਹਾਂ, ਇਹਨੂੰ ਵੀ ਸਿਖਾਵਾਂਗੇ।
ਕੀ ਹਾਂ ਬਿਲਕੁਲ।
ਹਾਂਜੀ।
ਮੈਨੂੰ ਵੀ ਜਦੋਂ ਕਸਟਮਰ ਆਉਂਦਾ ਵਾ, ਕਸਟਮਰ ਦਾ ਕੀ ਬਿਹੇਵ ਹੁੰਦਾ ਵੀ ਜਦੋਂ ਇਹ ਕੰਮ ਕਰਦਾ ਦਾ, ਕੋਈ ਕਿੰਨਾ ਕੁ ਮਿਲਦਾ ਕਿ ਜੱਗੇ ਨਾਲ ਪਿਆਰ ਕਿੰਨਾ ਕਰਦਾ ਸੀ? ਦੇਖਿਆ ਲੋ ਫੋਟੋਆਂ ਵੀ ਲਵਾਉਂਦੇ ਨੇ, ਸੈਲਫੀ ਲਵਾਉਂਦੇ ਨੇ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂ, ਕਸਟਮਰ ਜਦੋਂ ਆਉਂਦਾ ਉਹਦਾ ਜੀ ਫਸਟ ਰਿਐਕਸ਼ਨ ਤਾਂ ਇਹੀ ਹੁੰਦਾ ਕਿ ਹਾਂ ਛੋਟਾ ਇਹ ਰਿਪੇਅਰ ਕਰ ਰਿਹਾ, ਹਾਂਜੀ। ਅਤੇ ਬਾਕੀ ਖੁਸ਼ ਹੁੰਦੇ ਲੋਕ ਦੇਖ ਕੇ ਕਿ ਹਾਂ ਵਧੀਆ, ਇੱਕ ਵਧੀਆ ਕਰ ਰਿਹਾ, ਮਿਹਨਤ ਕਰ ਰਿਹਾ ਆਪਣੀ। ਕਿ ਤੁਹਾਨੂੰ ਪਤਾ ਹੋਰ ਵੀ ਬੜੇ ਸੋਰਸਿਸ ਨੇ ਹੈ ਨਾ ਕਮਾਈ ਕਰਨ ਦੇ, ਪਰ ਇਹਨੇ ਵਧੀਆ ਰਸਤਾ ਚੁਣਿਆ ਕਿ ਮਿਹਨਤ ਕਰਕੇ, ਹੱਥੀਂ ਕਿਰਤ ਕਰਕੇ ਖਾਣਾ ਚਾਹੁੰਦਾ ਵਧੀਆ।
ਅਸੀਂ ਦੇਖਿਆ ਵੀ ਖਾਸ ਕਰਕੇ ਬਾਰਡਰ ਦੇ ਪਿੰਡ ਆ, ਉੱਥੋਂ ਆਇਆ ਵਾ, ਬਾਰਡਰ ਦੀ ਲਾਗੇ ਬੜਾ ਬੜਾ ਪਿਛੋਕੜ ਜਿਹਾ ਪੈ ਜਾਂਦਾ, ਪਛਵਾਂ ਜਿਹਾ ਪਿੰਡ ਪੈ ਜਾਂਦਾ, ਪਰ ਫਿਰ ਵੀ ਕਹਿੰਦਾ ਵੀ ਮਿਹਨਤ ਕਰਕੇ ਆਪਣੇ ਪਰਿਵਾਰ ਦਾ, ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ। ਇਹ ਨਹੀਂ ਕਹਿਣਾ ਵੀ ਅੱਜ ਜ਼ਿੰਦਗੀ 'ਚ ਜੱਗੇ ਨੇ ਕੁਛ ਕਮਾਇਆ ਨਹੀਂ। ਕਹਿੰਦੇ ਯਾਰੀ ਬੜੀ ਕਮਾਈ ਹੈ ਜੱਗੇ ਨੇ।
ਹਾਂਜੀ ਹਾਂਜੀ, ਫਰੈਂਡ ਸਰਕਲ ਕਾਫੀ ਹੈ ਜੀ ਇਹਦਾ, ਅਤੇ ਜਿਹੜੇ ਇਹਦੇ ਫਰੈਂਡ ਹੈਗੇ ਆ, ਇਹ ਮਤਲਬ ਕਿ ਇਹਦੇ ਨਾਲ ਕਰਦੇ ਵੀ ਆ, ਜਿੱਥੇ ਇਹਨੂੰ ਲੋੜ ਪੈਂਦੀ ਆ ਉਹ ਆਉਂਦੇ ਆ, ਮਿਲਦੇ ਆ ਇਹਨੂੰ ਹੈ ਨਾ।
ਹਾਂ ਹਾਂ, ਠੀਕ ਹੈ,
ਅਤੇ ਬਾਕੀ ਭਾਅ ਜੀ ਵਧੀਆ ਚੱਲ ਰਿਹਾ ਇਹਦਾ ਸਿਸਟਮ।
ਠੀਕ।
ਸਿਖਾਵਾਂਗੇ ਆਪਾਂ ਵੀ ਜਿੰਨੇ ਮਤਲਬ ਕਿ ਆਪਣੇ ਨਾਲੋਂ ਵੱਧ ਹੀ ਸਿਖਾਵਾਂਗੇ, ਕਰਾਂਗੇ।
ਕਿੰਨਾ ਚਿਰ ਹੋ ਗਿਆ ਜੱਗੇ ਨੂੰ ਆਉਂਦਿਆਂ ਨੂੰ ਤੇ ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਵੀ ਇਹ ਪੂਰਾ ਮਾਸਟਰ ਬਣ ਸਕੇ ਆਪਣੀ ਮੋਬਾਈਲ ਰਿਪੇਅਰਿੰਗ ਵਿੱਚ?
ਇਹ ਤਾਂ ਭਾਅ ਜੀ ਕੋਈ ਮਤਲਬ ਕਿ ਮੈਕਸੀਮਮ ਟਾਈਮ ਪੀਰੀਅਡ ਨਹੀਂ ਦੱਸ ਸਕਦੇ ਆਪਾਂ ਕਿ ਇਹ ਜਿੱਦਾਂ ਜਿੱਦਾਂ ਮਿਹਨਤ ਕਰੂਗਾ, ਜਿੱਦਾਂ ਜਿੱਦਾਂ ਇਹਦਾ ਮਤਲਬ ਕਿ ਆਪਣੇ ਫੋਲੋ ਕਰਦਾ ਜਾਊਗਾ ਗੱਲਾਂ ਨੂੰ, ਉੱਦਾਂ ਉੱਦਾਂ।
ਨਹੀਂ ਹੁੰਦਾ, ਠੀਕ ਹੈ। ਕਿੰਨਾ ਚਿਰ ਹੋ ਗਿਆ ਕਰਦੇ ਨੂੰ?
ਇਹਨੂੰ ਅਜੇ 3 ਕੁ ਮਹੀਨੇ ਹੋਏ ਜੀ ਆਪਣੇ ਕੋਲ।
3 ਮਹੀਨੇ ਹੋਏ, ਠੀਕ ਹੈ।
ਹਾਂਜੀ, 3।
ਮਤਲਬ ਕਹਿ ਸਕਦਾ ਵੀ ਇਹ ਸਾਲ ਡੇਢ ਸਾਲ ਹੋਰ ਪੂਰਾ ਵਧੀਆ ਟੌਪ ਦਾ ਮਕੈਨਿਕ ਬਣ ਸਕਦਾ ਹੈ।
ਹਾਂਜੀ ਜੀ ਜੀ ਜੀ, ਹੋ ਜਾਏਗਾ ਜੀ ਸਾਲ ਡੇਢ ਸਾਲ 'ਚ। ਬਾਕੀ ਅਸੀਂ ਸਾਥ ਦੇਵਾਂਗੇ ਅਤੇ ਸਿੱਖੇਗਾ ਵਧੀਆ।
ਤੇ ਖਾਸ ਕਰਕੇ ਨਵਦੀਪ ਬਾਈ, ਸੁਨੇਹਾ ਕੀ ਦੇਣਾ ਚਾਹੋਗੇ ਅਜਿਹੇ ਲੋਕਾਂ ਨੂੰ ਜਿਹੜੇ ਲੋਕ ਜ਼ਿੰਦਗੀ ਤੋਂ ਘਬਰਾ ਜਾਂਦੇ ਨੇ, ਜ਼ਿੰਦਗੀ 'ਚ ਮੁਸ਼ਕਲਾਂ ਆਉਂਦੀਆਂ ਨੇ, ਖਾਸ ਕਰਕੇ ਜਿਵੇਂ ਵੀਰ ਦਾ ਕੱਦ ਛੋਟਾ ਵਾ, ਹੋਰ ਇਸ ਤਰ੍ਹਾਂ ਦੇ ਬੜੇ ਲੋਕ ਹੈਗੇ ਨੇ ਘਰਾਂ 'ਚ, ਉਹ ਆਪਣੇ ਆਪ ਨੂੰ ਕਿਤੇ ਹੀਨ ਭਾਵਨਾ ਮਹਿਸੂਸ ਕਰਦੇ ਨੇ ਵੀ ਯਾਰ ਲੋਕਾਂ ਵਿੱਚ ਜਾਵਾਂਗੇ, ਲੋਕ ਸਾਨੂੰ ਮਜ਼ਾਕ ਦਾ ਪਾਤਰ ਬਣਾਉਣਗੇ, ਕੰਮਕਾਰ ਕਰਨ ਤੋਂ ਹੀ ਬਹਿ ਜਾਂਦੇ ਨੇ, ਦਿਮਾਗੀ ਟੈਨਸ਼ਨ ਪਾ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਮਿਹਨਤ ਕਰਨ, ਮਿਹਨਤ 'ਚ ਸਾਰਾ ਕੁਛ ਹੈ ਨਾ। ਕਿਰਤ ਕਰਨ, ਮਹਾਰਾਜ ਨੇ ਆਪਾਂ ਨੂੰ ਕਿਰਤ ਕਰਨੀ ਸਿਖਾਈ ਹੱਥੀਂ, ਕਿਰਤ ਕਰਨ, ਮਿਹਨਤ ਕਰਨ, ਸਾਰਾ ਕੁਛ ਮਿਲਦਾ ਹੈ ਜੀ। ਬਾਕੀ ਇਹੋ ਜਿਹੇ ਬੰਦਿਆਂ ਦੀ ਪਬਲਿਕ ਨੂੰ ਵੀ ਚਾਹੀਦਾ ਕਿ ਸਪੋਰਟ ਕਰਨ ਹੈ ਨਾ, ਨਾ ਕਿ ਇਹਨਾਂ ਨੂੰ ਮਜ਼ਾਕ ਕਰਨ, ਸਪੋਰਟ ਕਰਨ ਜਿੰਨੀ ਵੀ ਹੋ ਸਕਦੀ ਆ।
ਬਿਲਕੁਲ, ਮਜ਼ਾਕ ਨਾ ਕਰਨ।
ਅਤੇ ਨਾ ਕਿ ਆਪਣੇ ਨਾਲ ਵੀ ਇੱਦਾਂ ਹੋ ਸਕਦਾ, ਮਹਾਰਾਜ ਨਾ ਕਰੇ ਕਿ ਆਪਾਂ ਵੀ ਹੈ ਨਾ। ਅਤੇ ਬਾਕੀ ਇਹ ਹੈ ਕਿ ਸਪੋਰਟ ਕਰੋ ਇਹਨਾਂ ਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਾਈ ਨਵਦੀਪ ਨਾਲ। ਉਹਨਾਂ ਦਾ ਕਹਿਣਾ ਵੀ ਅਜਿਹੇ ਜੱਗੇ ਵਰਗੇ ਵੀਰ ਜਿਹੜੇ ਨੌਜਵਾਨ ਨੇ, ਇਹਨਾਂ ਦਾ ਕਦੀ ਮਜ਼ਾਕ ਨਹੀਂ ਉਡਾਉਣਾ ਚਾਹੀਦਾ, ਇਹਨਾਂ ਦੀ ਵੱਧ ਚੜ੍ਹ ਕੇ ਸਪੋਰਟ ਕਰਨੀ ਚਾਹੀਦੀ ਆ ਤਾਂ ਜੋ ਕਿ ਇਹਨਾਂ ਨੂੰ ਹੌਸਲਾ ਮਿਲ ਸਕੇ ਅਤੇ ਜ਼ਿੰਦਗੀ ਵਿੱਚ ਅਗਾਂਹ ਅੱਗੇ ਵੱਧ ਸਕਣ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਪੰਜਾਬੀਅਤ ਤੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ। ਇਸ ਕਰਕੇ ਜੱਗੇ ਨੇ ਇੱਕ ਸੁਨੇਹਾ ਦਿੱਤਾ ਆਪਣੀ ਜ਼ਿੰਦਗੀ ਵਿੱਚ, ਜ਼ਿੰਦਗੀ ਦੀ ਸੱਚਾਈ ਜਿਹੜੀ ਤੁਹਾਡੇ ਨਾਲ ਸਾਹਮਣੇ ਲਿਆਂਦੀ ਆ, ਕਿੰਨੀ ਕਿੰਨੀ ਮੁਸ਼ਕਲਾਂ ਜਿਹੜਾ ਜੱਗੇ ਨਾਲ ਲੜਿਆ ਤੇ ਹੁਣ ਤੱਕ ਹੌਸਲਾ ਨਹੀਂ ਹਾਰਿਆ। ਕੱਦ ਭਾਵੇਂ ਛੋਟਾ ਵਾ ਪਰ ਹੌਸਲੇ ਜੱਗੇ ਦੇ ਬਹੁਤ ਬੁਲੰਦ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।